ਵਾਰਸ Punjab ਦੇ ਮੁਖੀ bhai amritpal singh ਜੋ ਕਿ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ NSA ਦੇ ਤਹਿਤ ਬੰਦ ਨੇ, ਤਾਂ bhai amritpal singh ਵੱਲੋਂ 1 ਜੂਨ ਨੂੰ ਹੋਈਆਂ MP ਦੀਆਂ ਚੋਣਾਂ ਵਿੱਚ ਹਿੱਸਾ ਲਿਆ ਗਿਆ ਤੇ ਆਜ਼ਾਦ ਕੈਂਡੀਡੇਟ ਵਜੋਂ ਚੋਣ ਲੜੀ ਗਈ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ bhai amritpal singh ਦਾ ਠਿਕਾਣਾ ਡਿਬਰੂਗੜ੍ਹ ਜੇਲ੍ਹ ਨਹੀਂ ਰਹੇਗਾ ਤੇ bhai amritpal singh ਤੁਹਾਨੂੰ ਸੰਸਦ ਦੀਆਂ ਪੌੜੀਆਂ ਚੜ੍ਹਦੇ ਹੋਏ ਦਿਖਾਈ ਦੇਣਗੇ, ਕਿਉਂਕਿ ਜੋ ਵੱਖ-ਵੱਖ ਮੀਡੀਆ ਅਦਾਰਿਆਂ ਵੱਲੋਂ ਕੀਤੇ ਗਏ ਐਗਜ਼ਿਟ ਪੋਲ ਮੁਤਾਬਕ ਇਹ ਖਬਰਾਂ ਆ ਰਹੀਆਂ ਨੇ ਕਿ bhai amritpal singh ਵੱਡੀ ਲੀਡ ਨਾਲ ਬਾਜੀ ਮਾਰ ਸਕਦੇ ਨੇ। ਤੇ ਜੇਕਰ bhai amritpal singh ਦੀ ਇਹਨਾਂ ਚੋਣਾਂ ਵਿੱਚ ਜਿੱਤ ਹੁੰਦੀ ਹੈ ਤਾਂ ਜਿਸ ਤਰ੍ਹਾਂ Punjab ਦੀਆਂ ਸਟੇਜਾਂ ਤੇ ਮਾਈਕ ਫੜ ਗੂੰਜਦੇ ਸੀ, ਤਾਂ ਹੁਣ ਸੰਸਦ ਵਿੱਚ ਗੂੰਜਦੇ ਹੋਏ ਨਜ਼ਰ ਆਉਣਗੇ। ਤੇ ਅੱਜ 4 ਜੂਨ ਹੈ ਤੇ ਅੱਜ ਸ਼ਾਮ ਤੱਕ ਚੋਣਾਂ ਦੇ ਸਹੀ ਨਤੀਜੇ, ਸਹੀ ਐਗਜ਼ਿਟ ਪੋਲ ਸਾਹਮਣੇ ਆ ਜਾਣਗੇ ਤੇ ਪਤਾ ਲੱਗ ਜਾਏਗਾ ਕਿ ਕੌਣ ਬਾਜੀ ਮਾਰ ਰਿਹਾ ਹੈ ਤੇ ਕਿਸ ਦੀ ਜਿੱਤ ਹੁੰਦੀ ਹੈ ਤੇ ਕਿਸ ਦੀ ਹਾਰ।